ਦੀ ਦੁੱਖ ਔਰ ਅਫਸੋਰਸ ਵਾਲੀ ਗੱਲ ਹੈ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਫਰਾਂ ਤੇ ਉੜ ਕੇ ਆਪਣੀਆਂ ਉਡਾਨਾਂ ਭਰਦੇ ਰਹੇ ਤੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਲੰਬਾ ਸਮਾਂ ਆਨੰਦ ਮਾ ਰਿਆ ਉਹ ਲੋਕ ਅੱਜ ਜਿਹੜੇ ਹੈਗੇ ਨੇ ਹੋਰਾਂ ਤਾਕਤਾਂ ਦੇ ਹੱਥਾਂ ਵਿੱਚ ਆ ਕੇ ਉਹ ਗਲਤ ਤਰੀਕੇ ਨਾਲ ਜਿਹੜੀਆਂ ਗੱਲਾਂ ਬਾਤਾਂ ਕਰਦੇ ਫਿਰਦੇ ਨੇ ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਜਿਹੜੀ ਵੀ ਇਹ ਪੰਜ ਮੈਂਬਰੀ ਕਮੇਟੀ ਬਣੀ ਇਹ ਪੰਜ ਮੈਂਬਰੀ ਕਮੇਟੀ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਤ ਮੈਂਬਰੀ ਕਮੇਟੀ ਬਣਾਈ ਸੀਗੀ ਤੇ ਨਿਗਰਾਨ ਕਮੇਟੀ ਬਣਾਈ ਸੀ ਕਿ ਇਹਨਾਂ ਦੀ ਡਿਊਟੀ ਲਗਾਈ ਸੀ ਸਿਰਫ ਨਿਗਰਾਨੀ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰ ਬਲਵਿੰਦਰ ਸਿੰਘ ਭੁੰਦਰ ਸੀਗੇ ਉਸ ਸਮੇਂ ਦੇ ਵਿੱਚ ਜਦੋਂ ਆਕਾਲ ਤਖਤ ਸਾਹਿਬ ਦੇ ਪੇਸ਼ ਹੋਏ ਤੇ ਉਸ ਤੋਂ ਬਾਅਦ ਇਹਨਾਂ ਨੂੰ ਸੱਦਾ ਵੀ ਦਿੱਤਾ ਗਿਆ ਕਿ ਤੁਸੀਂ ਆਪਣੀ ਭਰਤੀ ਜਿਹੜੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚੋਂ ਆ ਕੇ ਭਰਤੀ ਲੈ ਕੇ ਜਾਓ ਸੋ ਇਹਨਾਂ ਦੀ ਜਿਹੜੀ ਨੀਤੀ ਸੀਗੀ ਸ਼ੁਰੂ ਤੋਂ ਹੀ ਜਦੋਂ ਆਕਾਲ ਤਖਤ ਤੇ ਪੇਸ਼ ਹੋਣ ਤੋਂ ਪਹਿਲਾਂ ਦੀ ਨੀਤੀ ਇਹਨਾਂ ਦਾ ਏਜੰਡਾ ਸਿਰਫ ਇੱਕ ਆਰਐਸਐਸ ਦਾ ਏਜੰਡੇ ਦੇ ਕੇ ਸਾਰੀਆਂ ਗੱਲਾਂ ਕਰਦੇ ਫਿਰਦੇ ਨੇ ਅੱਜ ਜਿਹੜੀ ਸਾਡੇ ਹਲਕਾ ਨਾਭਾ ਦੇ ਵਿੱਚ ਇਹਨਾਂ ਨੇ ਇੱਕ ਫੰਕਸ਼ਨ ਕੀਤਾ ਇੱਕ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸੋ ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਤੁਸੀਂ ਆਪਣੀ ਰਾਜਨੀਤੀ ਦੀਆਂ ਰੋਟੀਆਂ ਸਖਣੀਆਂ ਨੇ ਤੇ ਤੁਸੀਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਕਿਉਂ ਜਾ ਕੇ ਇਹ ਸਮਾਗਮ ਕਰ ਰਹੇ ਹੋ ਸੋ ਇਸ ਗੱਲ ਦਾ ਵੀ ਇਹਨਾਂ ਨੂੰ ਤਾਂ ਜਵਾਬ ਮੰਗਦੇ ਆ ਦੂਸਰੀ ਬੇਨਤੀ ਇਹ ਹੈ ਕਿ ਜਿਹੜੀ ਪੰਜ ਮੈਂਬਰੀ ਕਮਿਟੀ ਆ ਕਮਿਟੀ ਕੋਈ ਨਹੀਂ ਹੈਗੀ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮਿਟੀ ਬਣਾਈ ਸੀ ਇਹ ਜਿਹੜੀ ਕਮੇਟੀ ਆ ਇਹਨਾਂ ਦੀ ਆਪਣੀ ਮਰਜ਼ੀ ਦੀ ਕਮੇਟੀ ਇਹ ਆਰਐਸਐਸ ਦੇ ਏਜੰਡੇ ਤੇ ਚੱਲਣ ਵਾਲੀ ਕਮੇਟੀ ਇੱਕ ਸਟ੍ਰਿਕਟ ਜਿਹੜੀ ਖਿ ਲਿਖੀ ਗਈ ਸੀਗੀ ਜਿਹੜੀ ਆਰਐਸਐਸ ਦੇ ਮੁਤਾਬਕ 2 ਤਰੀਕ ਤੋਂ ਪਹਿਲਾਂ ਇਹ ਸਾਰੀ ਤਿਆਰ ਕੀਤੀ ਗਈ ਸੀ ਉਹਦੇ ਮੁਤਾਬਕ ਅੱਜ ਜਿਹੜੀਆਂ ਭਰਤੀ ਇਹ ਕਰਦੇ ਫਿਰਦੇ ਨੇ ਸੋ ਇਸ ਕਰਕੇ ਮੈਂ ਗੱਲ ਕਹਿਣੀ ਚਾਹਨਾ ਅੱਜ ਦਾ ਜਿਹੜਾ ਸਮਾਗਮ ਸੀਗਾ ਸਾਡੇ ਹਲਕੇ ਵਿੱਚ ਉਹ ਕੋਈ ਕਾਲੀ ਦਲ ਦੇ ਵਰਕਰਾਂ ਵੱਲੋਂ ਨਹੀਂ ਸੀਗਾ ਤਮਾ ਉਹ ਸਾਡੇ ਸਤਵਿੰਦਰ ਸਿੰਘ ਤੌੜਾ ਇੱਥੇ ਦੇ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਰਹੇ ਨੇ ਜਿਨ੍ਹਾਂ ਪਿਛਲੇ 21 ਸਾਲਾਂ ਤੋਂ ਮੈਂਬਰ ਨੇ ਤੁਹਾਇ ਇਸ ਇਸ ਗੱਲ ਦਾ ਸੰਗਤ ਪੁੱਛਦੀ ਹੈ ਕਿ ਜੇ 21 ਸਾਲਾਂ ਤੋਂ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਾਂ ਸ਼੍ਰੋਮਣੀ ਅਕਾਲੀ ਦਲ ਪਸੰਦ ਨਹੀਂ ਸੀ ਤਾਂ ਤੁਸੀਂ ਕਿਉਂ ਨਹੀਂ ਇਸਤੀਫਾ ਦੇ ਕੇ ਉਸ ਮਹਿਪਰੀ ਤੋਂ ਪਰੇ ਹੋਏ ਤੇ ਤੁਸੀਂ ਪਰੇ ਹੋ ਕੇ ਜਾ ਕੇ ਜੋ ਮਰਜੀ ਗੱਲਾਂ ਕਰਦੇ ਪਰ ਅੱਜ ਜਿਹੜਾ ਇਹਨਾਂ ਨੇ ਸਮਾਗਮ ਕੀਤਾ ਇਸ ਸਮਾਗਮ ਨੂੰ ਚਲਾਉਣ ਵਾਲਾ ਜਿਹੜਾ ਸੀਗਾ ਸਟੇਜ ਜਿਹੜਾ ਚਲਾ ਰਿਹਾ ਵਿਅਕਤੀ ਉਹ ਬੰਦਾ ਜਿਹੜਾ ਹੈਗਾ ਉਹ ਆਮ ਆਦਮੀ ਦਾ ਇੱਕ ਬੁਖ ਬੁਲਾ ਰਿਹਾ ਜਿਹੜਾ ਬੰਦਾ ਉਹ ਬੋਲ ਕੇ ਜਿਹੜਾ ਸਪੀਚਾਂ ਕਰ ਰਿਹਾ ਹੈ ਉਹਦੀ ਫੋਟੋ ਮੈਂ ਤੁਹਾਡੇ ਕੋਲ ਆ ਸ਼ਾਰਟ ਕਰ ਰਿਹਾ ਸਿੱਧੀ ਸਵਾਲ ਕਰ ਰਿਹਾ ਕਿ ਆ ਜਿਹੜੀ ਫੋਟੋ ਹੈ ਦੇਬ ਮੰਦ ਦੇ ਨਾਲ ਮਿਊਸਪਲਿਟੀ ਪਾਰਸੋਂ ਦੀ ਫੋਟੋ ਹੈ ਇਹ ਬੰਦਾ ਸਟੇਜ ਚ ਲਾ ਰਿਆ ਤੇ ਇਹਨੇ ਅੱਜ ਕੀ ਕੀਤਾ ਹੋਇਆ ਕਿ ਮਦਾਰੀਆਂ ਵਾਲੀ ਗੱਲ ਇਸ ਮਦਾਰੀ ਨੇ ਅੱਜ ਨੀਲੇ ਰੰਗ ਦੀ ਪੰਗ ਬੰਨੀ ਹੋਈ ਹੈ ਤੇ ਜਦੋਂ ਕਿ ਚਿੱਟੇ ਰੰਗ ਦੀ ਪੰਗ ਬੰਨ ਕੇ ਪਹਿਲਾਂ ਕਾਂਗਰਸ ਪਾਰਟੀ ਨਾਲ ਸੰਬੰਧ ਰਹੀ ਤੇ ਹੁਣ ਦਾ ਜਿਹੜਾ ਇਹਦਾ ਸੰਬੰਧ ਹੈਗਾ ਉਹ ਆਮ ਆਦਮੀ ਦਾ ਸੰਬੰਧ ਹੈਗਾ ਸੋ ਇਸ ਕਰਕੇ ਇਹ ਵਿਅਕਤੀ ਸਟੇਜ ਚ ਲਾ ਰਿਹਾ ਹੈ ਕੀ ਇਹ ਅੱਜ ਤੋਂ ਕੀ ਇਹਨਾਂ ਦੀ ਪੰਜ ਮੈਮਰੀ ਕਮੇਟੀ ਦੀ ਭਰਤੀ ਕਰੂਗਾ ਜਿਹੜਾ ਆਮ ਆਦਮੀ ਦਾ ਵਿਅਕਤੀ ਸਰਕਾਰ ਚ ਬੈਠਾ ਹੈ ਸੋ ਦੂਸਰੀ ਗੱਲ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜੈਸ ਪਿੰਡ ਵਿੱਚ ਹੋਇਆ ਜੈਸ ਪਿੰਡ ਵਿੱਚ ਇਹ ਸਮਾਗਮ ਕੀਤਾ ਜਾ ਰਿਹਾ ਉਸ ਪਿੰਡ ਦੇ ਵਿੱਚ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਇੱਕ ਬਹੁਤ ਵੱਡਾ ਕਾਂਗਸੀ ਪਰਿਵਾਰ ਹੈ ਜਿਨ੍ਹਾਂ ਨੇ ਪਿਛਲੇ 84 ਦੇ ਦਹਾਕੇ ਦੇ ਵਿੱਚ ਉੱਥੇ ਦਾ ਤੁਸੀਂ ਸੁਣਿਆ ਹੋਣਾ ਕਿ ਬਾਬਾ ਦਰਸ਼ਨ ਸਿੰਘ ਮੱਲੇਵਾਲ ਬਾਬਾ ਦਰਸ਼ਨ ਸਿੰਘ ਮੱਲੇਵਾਲ ਸਿੱਖਾਂ ਨੂੰ ਢੁਕਾਉਂਦਾ ਰਿਹਾ ਤੇ ਸਿੱਖਾਂ ਦੀਆਂ ਜਜ਼ਬਾਤਾਂ ਤੇ ਖੇਡਦਾ ਰਿਹਾ ਤੇ ਪਰ ਉਸ ਤੋਂ ਬਾਅਦ ਕੀ ਹੋਇਆ ਕਿ ਕਾਂਗਰਸ ਪਾਰਟੀ ਦੇ ਜਾ ਕੇ ਪਾਰਾਂ ਚ ਪਿਆ ਰਹੇ ਉਹ ਕਾਂਗਰਸ ਪਾਰਟੀ ਦੇ ਇੱਕ ਕਰੇਂਦਾ ਤੋਂ ਵੱਧ ਕੋਈ ਚੀਜ਼ ਨਹੀਂ ਉਹਦਾ ਬੇਟਾ ਆ ਆ ਖੜਾ ਹੈ ਬਿੱਲੂ ਆ ਖੜਾ ਹੈ ਬਿੱਲੂ ਜਿਹੜਾ ਕਾਂਗਰਸ ਪਾਰਟੀ ਦਾ ਇੱਕ ਨਵਾਂਦਾ ਹੈਗਾ ਤੇ ਜਿਹਨੇ ਇਸ ਪ੍ਰੋਗਰਾਮ ਨੂੰ ਉਸ ਪਿੰਡ ਬੱਲੇਵਾਲ ਦੇ ਵਿੱਚ ਇਹ ਕਰਵਾਇਆ ਹੈਗਾ ਇਹ ਉਸ ਕਾਂਗਰਸ ਦਾ ਨਵਾਂਦਾ ਤੇ ਅੱਜ ਉਹਨਾਂ ਨੂੰ ਕਿਸ ਤਰ੍ਹਾਂ ਅਕਾਲੀ ਦਲ ਦਾ ਪਰਿਵਾਰ ਅਕਾਲੀ ਦਲ ਦੀ ਪੰਜ ਮੈਂਬਰੀ ਭਰਤੀ ਕਰਾ ਰਿਹਾ ਇਹ ਬੰਦਾ ਕਾਂਗਰਸ ਦਾ ਬੰਦਾ ਭਰਤੀ ਕਰਾ ਰਿਹਾ ਇਹ ਕਿਹੜੇ ਰੂਪ ਦੇ ਵਿੱਚ ਕਰਾ ਰਿਹਾ ਸੋ ਮੈਂ ਇਹ ਸਵਾਲ ਇਸ ਕਰਕੇ ਪੁੱਛ ਰਿਹਾ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਸੀ ਫੋਟੋਆਂ ਦਿਖਾ ਰਹੇ ਆ ਇਹ ਅੱਜ ਦੀ ਫੋਟੋ ਆ ਜਿਹੜੇ ਉਸ ਸਮਾਗਮ ਦੀ ਫੋਟੋ ਆ ਜਿਹਦੇ ਵਿੱਚ ਬਿੱਲੂ ਖੜਾ ਨਾਲ ਉੱਥੇ ਉਸ ਸਮਾਗਮ ਦੇ ਵਿੱਚ ਤੇ ਨਾਲ ਇਹ ਪ੍ਰੋਗਰਾਮ ਕਰਾ ਰਹੇ ਆ ਬਾਬਾ ਦਰਸ਼ਨ ਸਿੰਘ ਬੱਲੇਵਾਲ ਵੀ ਵਿੱਚ ਖੜਾ ਜਿਹਨੇ ਜਿਹਨਾਂ ਸਿੱਖਾਂ ਦੇ ਜਜ਼ਬਾਤਾਂ ਨਾਲ ਖੇਡਿਆ ਤੇ ਅੱਜ ਉਹ ਕੀ ਕਾਂਗਰਸ ਪਾਰਟੀ ਦੇ ਵਿੱਚ ਹੈਗੇ ਨੇ ਤੇ ਕੀ ਕਾਂਗਰਸ ਪਾਰਟੀ ਛੱਡ ਕੇ ਅੱਜ ਉਹ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਕਰਦੀ ਫਿਰਦੀ ਹੈ ਜਿਹੜੀ ਆਰਐਸਐਸ ਦੇ ਏਜੰਡੇ ਦੇ ਕਰਦੀ ਫਿਰਦੀ ਹੈ ਏਜੰਡੇ ਜਿਨੇ ਸਿੱਖਾਂ ਦੀ ਕੋਈ ਰਾਜਨੀਤਿਕ ਸ਼ਕਤੀ ਨੂੰ ਖਤਮ ਕਰਨ ਦੀਆਂ ਪਾਲਿਸੀਆਂ ਬਣਾਉਂਦੇ ਫਿਰਦੇ ਕਿ ਉਹਨਾਂ ਨਾਲ ਰਲ ਕੇ ਅੱਜ ਸਾਡੇ ਲੋਕ ਇਹ ਭਰਤੀ ਕਰਦੇ ਫਿਰਦੇ ਨੇ ਲਲਕਾ ਜੀ ਲੋੜ ਸੀ ਅੱਜ ਲੋਕਾਂ ਦੀਆਂ ਗੱਲਾਂ ਚੱਕਣ ਦੀ ਸਰਕਾਰ ਦੇ ਖਿਲਾਫ ਜਿਹੜੇ ਵੀ ਮੁੱਦੇ ਨੇ ਉਹ ਚੱਕਣ ਦੀ ਸੀ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਵੀ ਇਹ ਅਕਾਲੀ ਦਲ ਇਹਨਾਂ ਦੀ ਇੱਕ ਨੀਤੀ ਬਣੀ ਇੱਕ ਪਾਲਿਸੀ ਬਣੀ ਕਿ ਇਕਾਲੀ ਦਲ ਨੂੰ ਖਤਮ ਕਰਨ ਵਾਸਤੇ ਕੰਨੀਤੀ ਲੱਗੇ ਚੱਲੇ ਹੁੰਦੇ ਜਦੋਂ ਕਿ ਅੱਜ ਦੂਸਰੇ ਪਾਸੇ ਪੰਜਾਬ ਦੇ ਵਿੱਚ ਏਡੇ ਵੱਡੇ ਪੱਧਰ ਤੇ ਬਹੁਤ ਵੱਡੇ ਵੱਡੇ ਧੱਕੇ ਲੋਕਾਂ ਨਾਲ ਹੋ ਰਹੇ ਨੇ ਸਾਡੇ ਕਿਸਾਨ ਜਿਹੜੇ ਸੀਗੇ ਆਪਣੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਿਆਂ 'ਚ ਬੈਠੇ ਸੀਗੇ ਉਹਨਾਂ ਨੂੰ ਡਾਂਗਾ ਨਾਲ ਉਹਨਾਂ ਦੀਆਂ ਟਰਾਲੀਆਂ ਟਰੈਕਟਰਾਂ ਵੀ ਖੋਲੇ ਉਹਨਾਂ ਨਾਲ ਬੇਅਦਬੀਆਂ ਸਾਡੀਆਂ ਬੱਚੀਆਂ ਜਿਹੜੇ ਸਾਡੀਆਂ ਜਗਾ ਜਗਾ ਤੇ ਕੁੱਟੀਆਂ ਜਾ ਰਹੀਆਂ ਜਿਹੜੇ ਲੋਕ ਝੂਠ ਬੋਲ ਕੇ ਸਰਕਾਰ ਬਣਾਈ ਉਹਨਾਂ ਦੇ ਖਿਲਾਫ ਕੋਈ ਗੱਲ ਨਹੀਂ ਕਰਦੇ ਜਿਹੜੇ ਪੰਜਾਬ 'ਚ ਨਸ਼ਾ ਵਿਕ ਰਿਹਾ ਉਹਦੇ ਖਿਲਾਫ ਇਹ ਪੰਜ ਮੈਂਬਰੀ ਕਮੇਟੀ 'ਚ ਕੋਈ ਗੱਲ ਨਹੀਂ ਕਰਦੇ ਤੇ ਜਿਹੜੇ ਟੱਕਾ ਲੋਕਾਂ ਨਾਲ ਹੋ ਰਿਹਾ ਨਸ਼ਾ ਵਿਕ ਰਿਹਾ ਹੈ ਬੇਰਵਿਜਾਰੀ ਹੋ ਰਹੀ ਹੈ ਸਾਡੇ ਪੰਜਾਬ ਦੇ ਪਾਣੀਆਂ ਦੇ ਡੱਕਾ ਪੈ ਰਹੇ ਆ ਇਹਨਾਂ ਗੱਲਾਂ ਵੱਲ ਕੋਈ ਧਿਆਨ ਨਹੀਂ ਸੋ ਇਸ ਤੋਂ ਦੁੱਖ ਵਾਲੀ ਗੱਲ ਹੈ ਕਿ ਇਹ ਲੋਕ ਸਿਰਫ ਸਿਰਫ ਪੰਜਾਬ ਦੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟੀਚਾ ਬਣਾ ਕੇ ਚੱਲੇ ਹੋਏ ਨੇ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਜਿਹੜਾ ਹੈਗਾ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਰਦਾਰ ਸੁਖਵੀਰ ਸਿੰਘ ਬਾਦਲ ਦੇ ਕੀਤੇ ਹੁਕਮਾਂ ਦੇ ਮਤਬਕ ਉਹਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜਾ ਜੇ ਕੋਈ ਅੱਖ ਅੱਖ ਮਿਲਾ ਕੇ ਗੱਲ ਕਰ ਸਕਦਾ ਹੈ ਤਾਂ ਉਹ ਸਰਦਾਰ ਸੁਖਵੀਰ ਸਿੰਘ ਬਾਦਲ ਕਰ ਸਕਦਾ ਹੈ ਇਹ ਸਾਰੇ ਉਹਨਾਂ ਤਾਕਤਾਂ ਦੇ ਥੱਲੇ ਜਾ ਕੇ ਮੁੱਦੇ ਪਏ ਹੋਏ ਨੇ ਜਿਹੜੀਆਂ ਤਾਕਤਾਂ ਪੰਜਾਬ 'ਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਦੇਖਣੀ ਚਾਹੁੰਦੇ ਪੰਜਾਬ ਦੀ ਸ਼ਕਤੀ ਨੂੰ ਮਜ਼ਬੂਤ ਨਹੀਂ ਕਰਨ ਦੇਣਾ ਚਾਹੁੰਦੇ ਸੋ ਇੱਕ ਗੱਲ ਮੈਨੂੰ ਇਸ ਗੱਲ ਦੇ ਅਫਸੋਸ ਹੈ ਕਿ ਜਿਨ੍ਹਾਂ ਸ਼ਕਤੀਆਂ ਨੇ ਸਾਡੀ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਕਤੀ ਨੂੰ ਕਮਜ਼ੋਰ ਕਰਨ ਦੀ ਗੱਲ ਕਰਦੇ ਰਹੇ ਨੇ ਭਾਵੇਂ ਸਾਡਾ ਹਰਮੰਦਰ ਸਾਹਿਬ ਤੋਂ ਲੈ ਕੇ ਕਿੰਨੇ ਸਾਡੇ ਧਾਮ ਨੇ ਜਿਹੜੇ ਪੰਜ ਤਖਤ ਨੇ ਸਿੱਖਾਂ ਦੇ ਜਿਨ੍ਹਾਂ ਤਖਤਾਂ ਤੋਂ ਪੰਜਾਂ ਤੋਂ ਸੇਧ ਲੈ ਕੇ ਸਿੱਖ ਚੱਲਦੇ ਨੇ ਜਿਹੜਾ ਪਟਨਾ ਸਾਹਿਬ ਦਾ ਤਖਤ ਹੈ ਉਹਦੇ ਦੇ ਉੱਪਰ ਕਬਜ਼ਾ ਆਰਐਸਐਸ ਦਾ ਜਿਹੜਾ ਸਾਡਾ ਹਜੂਰ ਸਾਹਿਬ ਦਾ ਤਖਤ ਹੈ ਉਹਦੇ ਤੇ ਜਿਹੜਾ ਕਬਜ਼ਾ ਹੈ ਆਰਐਸਐਸ ਦਾ ਕਬਜ਼ਾ ਹੈ ਤੋਂ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਦਿੱਲੀ ਦੇ ਵਿੱਚ ਅਸੀਂ ਬਣਾਈ ਸੀਗੀ ਸ਼੍ਰੋਮਣੀ ਕਾਲੀ ਦਲ ਦੀ ਸੀ ਉਹਦੇ ਉੱਪਰ ਜਿਹੜਾ ਅੱਜ ਕਬਜਾ ਆਰਐਸਐਸ ਦਾ ਕਬਜਾ ਹੈ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਕਰਕੇ ਉਹਦੇ ਉੱਪਰ ਆਰਐਸਐਸ ਨੇ ਕਬਜਾ ਕੀਤਾ ਸੋ ਅੱਜ ਇਹ ਕਿਹੜੀਆਂ ਸ਼ਕਤੀਆਂ ਦੇ ਹੱਥਾਂ ਦੇ ਵਿੱਚ ਖੇਡ ਕੇ ਜਿੱਥੇ ਸਿੱਖੀ ਨੂੰ ਕਮਜ਼ੋਰ ਕਰ ਰਹੇ ਨੇ ਤੇ ਸ਼੍ਰੋਮਣੀ ਕਾਲੀ ਦਲ ਨੂੰ ਕਮਜ਼ੋਰ ਕਰਕੇ ਸਿੱਖਾਂ ਦਾ ਆਉਣ ਵਾਲਾ ਜਿਹੜਾ ਅੱਗ ਹੈ ਉਹਨੂੰ ਮਾਰ ਰਹੇ ਨੇ ਅਸੀਂ ਇਹ ਸਵਾਲ ਕਰਦੇ ਹਾਂ ਕੇ ਪੰਜ ਜਿਹੜੀ ਤੁਸੀਂ ਇਹ ਮੈਮਰੀ ਕਮੇਟੀ ਬਣਾ ਕੇ ਲੈ ਚੱਲੇ ਹੋ요 ਕੀ ਸਿੱਖਾਂ ਨੂੰ ਮਾਰਨ ਵਾਸਤੇ ਇਹ ਕਮੇਟੀ ਬਣਾਈ ਗਈ ਆ ਜਿਹੜੇ ਉਸ ਸਮੇਂ ਦੇ ਜ਼ਥੇਦਾਰ ਵੀ ਆਰਐਸਐਸ ਦੇ ਦੇ ਦਿਨ ਹੋ ਕੇ ਇਹ ਪਾਲਿਸੀ ਇੱਕ ਫਿਲਮ ਦੀ ਹਿਸਟਰੀ ਬਣਾ ਕੇ ਉਸ ਤੱਕ ਤੋਂ ਜਿਹੜੀਆਂ ਬਿਆਨਬਾਜ਼ੀਆਂ ਕੀਤੀਆਂ ਗਈਆਂ ਜਿਹੜੀ ਸੇਵਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਹੀਂ ਸੀ ਤੇ ਉਦੋਂ ਸਰਦਾਰ ਸੁਖਬੀ ਸਿੰਘ ਬਾਦਲ ਭੁੰਦਰ ਸਾਹਿਬ ਉਹ ਪ੍ਰਧਾਨ ਸੀਗੇ ਤੇ ਉਹਨਾਂ ਨੇ ਸੁਖਬੀ ਸਿੰਘ ਬਾਦਲ ਨੇ ਤਾਂ ਅਸਤੀਫਾ ਦਿੱਤਾ ਹੋਇਆ ਸੀਗਾ ਕਿਹੜਾ ਕੁਛ ਇਹਨਾਂ ਨੇ ਅੰਦਰ ਬੈਠ ਕੇ ਕਿਹਾ ਵੀ ਤੁਸੀਂ ਹਾਂਜੀ ਹਾਂਜੀ ਕਰਨਾ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਉਹ ਹਾਂਜੀ ਹਾਂਜੀ ਜਵਾਬ ਦਿੱਤਾ ਉਸ ਤੋਂ ਬਾਅਦ ਇਹਨਾਂ ਆਂਦਿਆਂ ਫੇਰ ਵੀ ਪੇਟ ਨਹੀਂ ਭਰਿਆ ਸੋ ਇਹ ਫੇਰ ਵੀ ਉਸੇ ਆਰਐਸਐਸ ਦੇ ਅਧੀਨ ਅੱਜ ਇਹ ਭਰਤੀ ਕਰਦੇ ਫਿਰਦੇ ਨੇ ਸੋ ਇਸ ਗੱਲ ਦਾ ਜਵਾਬ ਮੰਗਦੀ ਹੈ ਸੰਗਤ ਵੀ ਜਵਾਬ ਮੰਗਦੀ ਹੈ ਪੰਜਾਬ ਵੀ ਜਵਾਬ ਮੰਗਦਾ ਹੈ ਪੰਜਾਬ ਦੇ ਪਾਣੀਆਂ ਦੇ ਡਾਕੇ ਪੈ ਰਹੇ ਨੇ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਤੋਂ ਸੰਗਲੀਆਂ ਨਾਲ ਬੰਨ ਕੇ ਪੰਜਾਬ ਛੇ ਲੈਂਦੇ ਜਾ ਰਹੇ ਨੇ ਪੰਜਾਬ ਦਾ ਪੂਰੀ ਦੁਨੀਆ 'ਚ ਬਦਨਾਮੀ ਹੋ ਰਹੀ ਹੈ ਤੇ ਇਹ ਆਰਐਸਐਸ ਦੇ ਏਜੰਡੇ ਤੇ ਭਰਤੀ ਲਈ ਲੈ ਕੇ ਚੱਲੇ ਹੋਏ ਨੇ ਮੈਂ ਜਿਹੜੀ ਇਸ ਕਰਕੇ ਤੁਹਾਨੂੰ ਦੇ ਫੋਟੋਆਂ ਦਿਖਾਈਆਂ ਥੋੜੀਆਂ ਫੋਟੋਆਂ ਨੇ ਇਹਦੇ ਵਿੱਚ ਜਿਹੜੇ ਅੱਜ ਬੰਦੇ ਲੈ ਕੇ ਗਏ ਸੀਗੇ ਆਹ ਦੇਖੋ ਬੰਦੇ ਜਿਹੜੇ ਅੱਜ ਬੰਦਿਆਂ ਦਾ ਇਕੱਠ ਕਰਕੇ ਲੈ ਕੇ ਜਾ ਰਹੇ ਨੇ ਇਹ ਆਮ ਆਦਮੀ ਦੇ ਵਿੱਚ ਹੈਗਾ ਜਿਹੜਾ ਬੰਦਾ ਸਾਡੇ ਕੋਲ ਪੁਰਾਣੇ ਜੰਮੇ ਚ ਅਕਾਲੀ ਦਲ ਚ ਰਿਹਾ ਪਰ ਹੁਣ ਇਹ ਆਮ ਆਦਮੀ ਜੁਆਇਨ ਕਰੀ ਫਿਰਦਾ ਤੁਹਾਡੇ ਸਾਹਮਣੇ ਹੈ ਪਰ ਇਕੱਠ ਕਰਨ ਵਾਸਤੇ ਲੈ ਕੇ ਜਾ ਰਿਹਾ ਬਸਾਂ ਭਰ ਕੇ ਉਥੇ ਫੰਕਸ਼ਨਾਂ ਦੇ ਵਿੱਚ ਲੈ ਕੇ ਜਾ ਰਿਹਾ ਸੋ ਇਸ ਕਰਕੇ ਮੈਂ ਇਹੀ ਸਵਾਲ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਹੜੀ ਪਾਲਿਸੀ ਦੇ ਅਧੀਨ ਸ਼੍ਰੋਮਣੀ ਅਕਾਲੀ ਦਰਬਾਰ ਨੂੰ ਬਧਨਾਮ ਕਰਨ ਵਾਸਤੇ ਲੱਗੇ ਹੋਏ ਤੇਰਾ ਤੇ ਤਕਤੀਤ ਰੱਖਦਾਂਗੇ ਕਿਹਾ ਪੰਜੀਤ ਸਿੰਘ ਖੜਗਾਚੀ ਨੂੰ ਜਿਹੜਾ ਹੈਗਾ ਤਖਈਆ ਕਰਾ ਦਿੱਤਾ ਕਪੀਰਬਾਦ ਨੂੰ ਦੇ ਕਹਿਣ ਤੇ ਕੀਤਾ ਜਿਹੜਾ ਸਭ ਕੁਝ ਵੀ ਜਿਹੜਾ ਵੀ ਪਹਿਲੀ ਵਾਰ ਹੀ ਦੇਖਿਆ ਇਤਿਹਾਸ ਵਿੱਚ ਜਿਹੜਾ ਇਹ ਕੁਝ ਹੋਇਆ ਸੋ ਇਹੀ ਅਸੀਂ ਵੀ ਕਹਿ ਰਹੇ ਹਾਂ ਕਿ ਹਿਸਟਰੀ ਚ ਪਹਿਲੀ ਵਾਰ ਆਰਐਸਐਸ ਦੇ ਝੰਡੇ ਤੇ ਇਹ ਸਾਡੇ ਜਿਹੜੇ ਭਰਾ ਨੇ ਚਲੇ ਹੋਏ ਨੇ ਪੰਜਾਬ ਪੰਜਾਬ ਭਰਾ ਮਾਰੂ ਨੀਤੀ ਦੇ ਚਲੇ ਹੋਏ ਨੇ ਪੰਜਾਬ ਪਰ ਭਰਾ ਮਾਰੂ ਨੀਤੀ ਦੇ ਅਸੀਂ ਮੈਂ ਪਹਿਲਾ ਜਿਹੜਾ ਕੀਤਾ ਕਿ ਸਾਡੇ ਸਾਰੇ ਤਖਤਾਂ ਦੇ ਕਬਜ਼ਾ ਸਾਡੀ ਗੁਰਦੁਆਰਾ ਪਰਮੰਦਰ ਕਮੇਟੀਆਂ ਦੇ ਕਬਜ਼ਾ ਇਹ ਨਾਲ ਨਾਲ ਕੇ ਕਰਵਣ ਲੱਗੇ ਹੋਏ ਨੇ ਸੋ ਇਹਨਾਂ ਨੂੰ ਸਿੱਖ ਕਦੇ ਮਾਫ ਨਹੀਂ ਕਰਨਗੇ ਕਿਉਂਕਿ ਜਿਹੜੇ ਤਖਤ ਨੂੰ ਸ੍ਰੀ ਅਕਾਲ ਤਖਤ ਇੱਕ ਮਹਾਨ ਤਖਤ ਜਿਹੜਾ ਪੰਜਾਬ ਤਖਤਾਂ ਤੋਂ ਵੱਡਾ ਤਖਤ ਕਿਹਾ ਜਾਂਦਾ ਹੈ ਜਿਸ ਤਖਤ ਦੇ ਹੁਕਮ ਚੱਲਦਾ ਹੈ ਜਿੱਥੇ 6ਵੇਂ ਪਾਸ਼ਾਹੀ ਨੇ ਅਕਾਲ ਤਖਤ ਨੂੰ ਬਣਾ ਕੇ ਉਸ ਅਕਾਲ ਦੀ ਸ਼ਕਤੀ ਪੈਦਾ ਕਰਕੇ ਉਸ ਅਕਾਲ ਤਖਤ ਨੂੰ ਹੋਂਦ ਚ ਲਿਆਂਦਾ ਉਸ ਅਕਾਲ ਤਖਤ ਨੂੰ ਕੋਈ ਦੂਸਰੇ ਤਖਤ ਦੇ ਪੰਜ ਪਿਆਰੇ ਖੜ ਕੇ ਬਲਾਉਣ ਤਾਂ ਮੈਨੂੰ ਲੱਗਦਾ ਹੈ ਕਿ ਆਰਐਸਐਸ ਦੇ ਏਜੰਡੇ ਤੋਂ ਬਗਾਰ ਕੋਈ ਝੰਡਾ ਨਹੀਂ ਸੋ ਇਸ ਕਰਕੇ ਮੈਨੂੰ ਅਫਸੋਸ ਆਜੇ ਇਸ ਗੱਲ ਦਾ ਕਿ ਇਹ ਗੱਲਾਂ ਤੋਂ ਬਾਹਰ ਜਾਣਾ ਚਾਹੀਦਾ ਹੈ ਨਾ ਦੇਖੋ ਜਿਹੜੇ ਰਾਜਨੀਤਿਕ ਲੋਕ ਨੇ ਇਹਨਾਂ ਨੂੰ ਪੰਤਤਾਂ ਹੀ ਕੋਈ ਮਤਲਬ ਨਹੀਂ ਸਿੱਖ ਧਰਮਾ ਜਿੰਨੇ ਵੀ ਧਰਮ ਹੈਗਾ ਇਹਦੇ ਜਿੰਨੇ ਵੀ ਪਾਲਨਾਰ ਨਹੀਂ ਆ ਇਹਨਾਂ ਦੇ ਮੰਨਣ ਵਾਲੇ ਨੇ ਉਹਨਾਂ ਨੂੰ ਉਨਦੇ ਹਿਰਦੇ ਬਨੋਲੇ ਗਏ ਨੇ ਇਸ ਤੇ ਕਿਉਂਕਿ ਜਿਹੜਾ ਸਿੱਖ ਧਰਮ ਦਾ ਸ਼ਾਨ ਹੈ ਕਾਲ ਤੱਕ ਉਹਦੇ ਤੇ ਵਾਰ ਕਰਿਆ ਜਾ ਰਿਹਾ ਹੈ ਇਹ ਭਾਜਪੀ ਤੇ ਆਰਐਸਐਸ ਦੀ ਸਕੀਮ ਹੈ ਇਹ ਸਾਰੀ ਇਹ ਹੀ ਪਾਰਟੀਆਂ ਨੇ ਉਹਨਾਂ ਨੂੰ ਸਪੋਰਟ ਕਰਕੇ ਸੁਖਵੀਰ ਬਾਦਲ ਤੋਂ ਕੱਲੇ ਤੋਂ ਇੰਨਾ ਭੈ ਆ ਰਿਹਾ ਇਹਨਾਂ ਨੂੰ ਇਹਨਾਂ ਨੇ ਰਲ ਕੇ ਇਕੱਠ ਕਰਿਆ ਜਿਵੇਂ ਲਾਲਕਾ ਜੀ ਨੇ ਦੱਸਿਆ ਜਮਲੇਵਾਲ ਆਮ ਆਦਮੀ ਪਾਰਟੀ ਕਾਂਗਰਸ ਬੀਜੇਪੀ ਸਾਰਿਆਂ ਦੇ ਵਰਕਰਾਂ ਨੇ ਇਕੱਠੇ ਹੋ ਕੇ ਇੱਕ ਜਿਹੜਾ ਕਹਿੰ ਲੋ ਸੁਖਬੀਰ ਬਾਦਲ ਜਿਹੜਾ 10 ਸਾਲ ਤੋਂ ਪਾਵਰ 'ਚ ਨਹੀਂ ਆਏ ਉਹਨਾਂ ਤੋਂ ਨਾਲ ਹੀ ਖੌਫ ਜ਼ਿਆਦਾ ਨੇ ਤੇ ਉਹਨਾਂ ਤੇ ਅਟੈਕ ਕਰਨ ਪਿੱਛੇ ਅਕਾਲ ਤਖਤ ਸਾਹਿਬ ਦੀ ਮर्यादा ਨੂੰ ਭੰਗ ਕਰ ਰਹੇ ਨੇ ਤੇ ਇਹ ਬਹੁਤ ਮਾੜੀ ਗੱਲ ਹੈ ਅਕਾਲ ਤਖਤ ਸਾਹਿਬ ਮਹਾਨ ਹੈ ਸਾਡੀ ਸ਼ਾਨ ਹੈ ਸਾਡੇ ਨਾਲ ਇਹ ਜਜ਼ਬਾਤੀ ਖੇਲ ਨਾ ਖੇਡਿਆ ਜਾਵੇ ਇਹਨਾਂ ਨੇ ਜਿਵੇਂ ਮੰਦਰਾਂ ਤੇ ਕਬਜ਼ਾ ਕਰ ਲਿਆ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣ ਦੀ ਇਹ ਨਾ ਕੋਸ਼ਿਸ਼ ਕਰ। ਕੀਤਾ ਕਿਸ ਤਰ੍ਹਾਂ ਜਿਹੜਾ ਰੱਖ ਹੋਇਆ ਤੇ ਕੀ ਉਹਦਾ ਮਹੱਤਵ ਜੋ ਅੱਜ ਮੱਲੇਬਾਲ ਵਿਖੇ ਕੱਟ ਕੀਤਾ ਗਿਆ ਇੱਕ ਧੜੇ ਦਾ ਕੱਟ ਸੀ ਜਿਸ ਨੂੰ ਇਹ ਇੱਕ ਧਾਰਮਿਕ ਰੰਗਤ ਦੇਣੀ ਚਾਹੁੰਦੇ ਨੇ ਉਹ ਸਰਾਸਰ ਗਲਤ ਹੈ ਕਿਉਂਕਿ ਦੋ ਬੰਦੇ ਆਪਣੇ ਜੋ ਆਪ ਦੇ ਆਪ ਨੂੰ ਧਰਮ ਆਥੇ ਧਰਮ ਦੇ ਠੇਕੇਦਾਰ ਸਮਝਦੇ ਨੇ ਉਹ ਆਪਦੇ ਆਪ ਨੂੰ ਤਾਂ ਧਰਮੀ ਸਮਝਦੇ ਨੇ ਹੋਰ ਸਾਰੇ ਜੋ ਸਿੱਖ ਬੰਤ ਕਰਦਾ ਉਹਨੂੰ ਗਾਇਰ ਧਰਮੀ ਸਮਝ ਕੇ ਵੀ ਉਹਨਾਂ ਨੇ ਪਿੱਟ ਕਾਲੀ ਪਰ ਸਾਡਾ ਮਨਾ ਵਿੱਚ ਕਾਲ ਤਖਤ ਸਾਹਿਬ ਨੇ ਵੀ ਪੂਰਨ ਸਤਿਕਾਰ ਹੈ ਤੇ ਉਹਨਾਂ ਦੇ ਜਖਰਾਂ ਸਾਹਿਬ ਜੋ ਜੇ ਵੀ ਜੁਨੇ ਵੀ ਰਹੇ ਨੇ ਹੁਣ ਤੱਕ ਚਾਹੇ ਹੁਣ ਮੌਜੂਦਾ ਕਿਸੇ ਸੰਗਠਨ ਗੱਢ ਤੇ ਕਰਜੀ ਨੇ ਉਹਨਾਂ ਦਾ ਅਸੀਂ ਪੂਰਨ ਸਤਿਕਾਰ ਕਰਦੇ ਆਂ ਤੇ ਉਹਨਾਂ ਦਾ ਜੋ ਵੀ ਹੁਕਮ ਕਾਲ ਤਖਤ ਸਾਹਿਬ ਵੱਲੋਂ ਸਾਨੂੰ ਆਉਂਦਾ ਉਹਨੂੰ ਅਸੀਂ ਸਿਰ ਮੱਥੇ ਮੰਨਦੇ ਆਂ ਪਰ ਇਹ ਲੋਕ ਆਪਦੇ ਆਪ ਨੂੰ ਧਰਮੀ ਸਮਝ ਕੇ ਇੱਕ ਧੜੇ ਦੀ ਰਾਜਨੀਤੀ ਕਰ ਰਹੇ ਨੇ ਇਨਾਂ ਦੇ ਰਾਜਨੀਤਿਕ ਕਰਨੀਆਂ ਤਾਂ ਅਪੀ ਰੱਜ ਕੇ ਕਰਨ ਪਰ ਕਾਲਤਾਖਤ ਸਾਹਿਬ ਨੂੰ ਵਰਤ ਕੇ ਰਾਜਨੀਤੀ ਨਹੀਂ ਕਰਨੀ ਚਾਹੀਦੀ ਕਾਲਤਾਖਤ ਸਾਰਿਆਂ ਦਾ ਸਾਂਝਾ ਸਾਰੀ ਮਨੁੱਖਤਾ ਦਾ ਸਾਂਝਾ ਸੱਚੇ ਪਾਸਾ ਤਖਤ ਉੱਤੇ ਹਰੇਕ ਮਨੁੱਖ ਮਨੁੱਖ ਨੂੰ ਹਰੇਕ ਵਿਅਕਤੀ ਨੂੰ ਉੱਥੇ ਜਾ ਕੇ ਆਪਦਾ ਨਿਆਂ ਲੈਣ ਦਾ ਹੱਕ ਹੈ ਅਸੀਂ ਬੇਨਤੀ ਕਰਦੇ ਹਾਂ ਕਿ ਕਾਲਤਾਖਤ ਦਾ ਨਾਮ ਇਹਨਾਂ ਨੂੰ ਵਰਤਣਾ ਨਹੀਂ ਚਾਹੀਦਾ ਕਾਲਤਾਖਤ ਦੇ ਨਾਮ ਤੋਂ ਬਿਨਾਂ ਆਪਦਾ ਜੋ ਤੜੇ ਦੀ ਰਾਜਨੀਤੀ ਕਰਨ ਦੱਬ ਕੇ ਕਰਨ ਬੇਚੱਕ ਜਿੰਮੇ ਮਰਜ਼ੀ ਕਰਨ ਪਰ ਕਾਲਤਾਖਤ ਦੇ ਨਾਮ ਨੂੰ ਵਰਤ ਕੇ ਆਪਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਕਾਲ ਤਖਤ ਸਾਰੀ ਮਨੁੱਖਤਾ ਦਾ ਸਾਂਝਾ ਸਾਰੀ ਦੁਨੀਆ ਦਾ ਸਾਂਝਾ ਸਾਰੇ ਸਿੱਖਾਂ ਦਾ ਸੰਸਾਰ ਪੱਧਰ ਤੇ ਜਿੰਨੇ ਵੀ ਇੱਥੇ ਬੈਠੇ ਨੇ ਸਾਰਿਆਂ ਦਾ ਸਾਂਝਾ ਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਆਪਾਂ ਉਸ ਕਾਲ ਤਖਤ ਨੂੰ ਨਾਂ ਵਰਤੀਏ ਤਾਂ ਕਿ ਆਪਾਂ ਮਰਜ਼ਾਦਾ ਉਹਨੂੰ ਬਹਾਰ ਓਹਦੇ ਹਰ ਕਿੱਡੀ ਵਿੱਚ ਹੋਇਆ ਸਤਬਿੰਦਰ ਸਿੰਘ ਟੋੜਾ ਵੱਲੋਂ ਅਜੇ ਵੀ ਕਾਲ ਤਖਤ ਦੀ ਹੈ ਕੀ ਲੱਗਦਾ ਕਿ ਕਿੰਨੇ ਮੈਂ ਪਹਿਲੀ ਗੱਲ ਤਾਂ ਇਹ ਗਿਹੜੀ ਚੁਣਨਾ ਵੀ ਸਤਬਿੰਦਰ ਸਿੰਘ ਟੋੜਾ ਟੋੜਾ ਪਰਿਵਾਰ ਨੇ ਉਸ ਬੰਦੇ ਨੂੰ ਟਿਕਟ ਦਿੱਤੀ ਤੇ ਉਹ ਪਰਿਵਾਰ ਦਾ ਨਹੀਂ ਬਣਿਆ ਅੱਜ ਉਹ ਹਲਕੇ ਦੇ ਲੋਕਾਂ ਦਾ ਜਾਂ ਜਿਹੜੇ ਅੱਜ ਲੋਕ ਉੱਤੇ ਤਰੇ ਫਿਰਦੇ ਉਹਨਾਂ ਦਾ ਕਿੱਥੋਂ ਮੰਨ ਜੂਗਾ ਜਿਹੜੇ ਬੰਦੇ ਨੇ 21 ਸਾਲ ਹੋ ਗਏ ਮੈਂਬਰ ਬਣੇ ਨੂੰ ਪਾਸੋਂ ਹਲਕੇ ਵਿੱਚ ਅੱਜ ਤੱਕ ਕੋਈ ਵੀ ਕੰਮ ਨਹੀਂ ਕੀਤਾ ਉਹਨਾਂ ਇੱਕ ਵੀ ਕੰਮ ਹੋ ਮੰਨ ਲਓ ਵੀ ਜੋ ਸ਼ਰੂਨਨੀ ਕਮੇਟੀ ਵੱਲੋਂ ਕੋਈ ਕੰਮ ਆਇਆ ਕੋਈ ਸਕੂਲ ਆਇਆ ਕੋਈ ਖੋਲ ਰਿਆ ਕੋਈ ਆਪਣੇ 21 ਸਾਲ ਵਿੱਚ ਆਪਣੇ ਹਲਕੇ ਵਿੱਚ ਖੋਲਿਆ ਹੋਵੇ ਪਰ ਅੱਜ ਇਹ ਲੋਕ ਆਰਐਸ ਦੇਟਾ ਹੈ ਚੜ ਕੇ ਅਕਾਲ ਤਖਤ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਤੇ ਪਟਨਾ ਸਾਹਿਬ ਤੋਂ ਫੈਸਲੇ ਕਰਵਾ ਕੇ ਕਾਲ ਤਖਤ ਦੇ ਜਥੇਦਾਰ ਤੇ ਹੋਰ ਜਥੇਦਾਰਾਂ ਦੇ ਖਿਲਾਫ ਜਿਹੜੇ ਫੈਸਲੇ ਕਰਾਉਂਦੇ ਨੇ ਮੈਂ ਸਮਝਦਾ ਕਿ ਇਹ ਸਿੱਖ ਪੰਥ ਲਈ ਬੜੀ ਮਾੜੀ ਗੱਲ ਹੈ ਤੇ ਲੋਕਾਂ ਨੂੰ ਮੈਂ ਇਹ ਅਪੀਲ ਵੀ ਕਰਦਾ ਕਿ ਜਿਹੜੇ ਪੰਥ ਦੇ ਭਗੋੜੇ ਲੋਕ ਨੇ ਇਹ ਇਹਨਾਂ ਨੂੰ ਮੂੰਹ ਨਾ ਲਾ ਜਾਵੇ ਇਹਨਾਂ ਨੂੰ ਮੈਂ ਸਮਝਦਾ ਕਿ ਇਹਨਾਂ ਨੂੰ ਮਾਰ ਦਿੱਤੀ ਜਾਵੇ ਤਾਂ ਜੋ ਜੋ ਕਾਲ ਤਖਤ ਮਹਾਨ ਹੈ ਉਹਦੀ ਸ਼ਾਨ ਨੂੰ ਬਣਾਇਆ ਜਾ ਸਕੇ